ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬਾਈ ਅਰਸ਼ ਦੇ ਕੋਲੇ ਆਏ ਆ ਦੋਸਤੋ, ਤੇ ਸੁਰਸਿੰਘ ਤੋਂ ਜਿਹੜੀ ਸੜਕ ਦੋਸਤੋ ਪਿੰਡ ਮਾਣੇ ਮੱਲੀਆਂ ਨੂੰ ਜਾਂਦੀ ਆ, ਉਸ ਸੜਕ ਦੇ ਉੱਪਰ ਵੀਰ ਹੋਰਾਂ ਦਾ ਘਰ ਆ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਪਸ਼ੂ ਤੁਹਾਨੂੰ ਦਿਖਾਵਾਂਗੇ, ਤਿੰਨ ਮੱਝਾਂ ਝੋਟੀਆਂ ਹੋਣਗੀਆਂ ਦੋਸਤੋ। ਇੱਕ ਝੋਟੀ ਬਿਲਕੁਲ ਦੋਂਦੀ ਝੋਟੀ ਤੁਹਾਨੂੰ ਦਿਖਾਵਾਂਗੇ, ਤਾਜ਼ੀ ਸੂਣੀ ਆ, ਦਿਨ ਲੈਂਦੀ ਆ, ਠੰਡੀ ਧੀਰੀ, ਸੀਲ ਸਾਊ, ਸੀਲ ਸਲੱਗ ਪੂਰੀ ਹੈ ਜੀ। ਤੇ ਦੋ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਤੇ ਜਿਹੜਾ ਪਸ਼ੂ ਦੋਸਤੋ ਆਪਾਂ ਹਰ ਵਾਰ ਪਹਿਲੀ ਰਿਕੁਐਸਟ ਜਿਹੜੀ ਜ਼ਰੂਰ ਕਰਦੇ ਹੁੰਦੇ ਵੀ ਜਿਹੜਾ ਪਸ਼ੂ ਸੂਇਆ ਉਹ ਦੋ ਡੰਗ ਕੋਈ ਤਿੰਨ ਟਾਈਮ ਆਪਦੀ ਚੁਵਾਈ ਕਰਕੇ ਤਸੱਲੀ ਕਰ ਸਕਦੇ ਹੋ। ਜਿਹੜੀ ਇੱਕ ਝੋਟੀ ਦੋਸਤੋ ਗੱਭਣ ਆ, ਇਹ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਅੱਜ 7 ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ 5 5:30 ਵਜੇ ਦਾ ਜਿਹੜਾ ਸਮਾਂ ਹੈਗਾ। ਆਜੋ ਕਰਦੇ ਹਾਂ ਗੱਲਬਾਤ ਬਾਈ ਅਰਸ਼ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਅਰਸ਼, ਕੀ ਹਾਲ ਚਾਲ ਨੇ?
ਬਹੁਤ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਜੀ।
ਵਧੀਆ ਚਾਹੀਦਾ, ਵਧੀਆ ਜੀ।
ਅਰਸ਼ ਬਾਈ, ਅੱਜ ਪਸ਼ੂ ਤਿੰਨ ਵਿਕਾਊ ਆ।
ਹਾਂਜੀ, ਦੋ ਮੱਝਾਂ ਸੂਈਆਂ ਆਪਣੇ ਤੋਂ ਤਾਜ਼ੀਆਂ, ਇੱਕ ਝੋਟੀ ਦੋਂਦੀ ਟੁੱਕੀ ਹੈ ਜੀ।
ਠੀਕ ਹੈ ਜੀ, ਢੋਕੀ ਹੈ ਤੇ ਦੋਂਦੀ ਝੋਟੀ।
ਹਾਂਜੀ, ਦੋਂਦੀ ਜੀ।
ਲਓ ਜੀ ਦਿਖਾਈਏ।
ਹਾਂਜੀ, ਬਹੁਤ ਜ਼ਿਆਦਾ ਠੰਡੀ ਧੀਰੀ ਸੰਧੂ ਸਾਹਿਬ।
ਸੋ ਪਹਿਲਾਂ ਝੋਟੀ ਦੋਸਤੋ ਸੂਣੀ ਹੈ, ਠੀਕ ਆ, ਦੋ ਦੰਦ ਦਾ ਮੂੰਹੋਂ, ਤੇ ਝੋਟੀ ਤੁਸੀਂ ਆ ਵੇਖ ਕੇ ਚੈੱਕ ਕਰੋ, ਠੀਕ ਆ, ਬਿਲਕੁਲ ਲਵੀ ਜੀ ਤੇ ਨਵੀਂ ਝੋਟੀ ਆ। ਬਾਕੀ ਸਭ ਤੋਂ ਹੋਰ ਵੀ ਤੁਹਾਨੂੰ ਮੇਨ ਚੀਜ਼ ਵਿਖਾਉਣੀ ਆ, ਸਿੰਗੀ ਸੁੰਗੀ ਫੇਸ ਕੁਆਲਿਟੀ ਵੇਖਾਂਗੇ ਤੇ ਬਿਊਟੀ ਦੇ ਵਿੱਚ ਵੀ ਆ ਪੂਰੀ ਵੇਖੋ ਵਧੀਆ, ਠੀਕ ਆ। ਛੋਟਾ ਜਿਹਾ ਸਿੰਗ ਆ ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ। ਠੀਕ ਆ। ਅਰਸ਼, ਕਿੰਨੇ ਕੁ ਦਿਨ ਲੈਂਦੀ ਹੈ ਸੂਣ ਚ?
ਇਹ ਸੰਧੂ ਸਾਹਿਬ ਜੇ ਇਹਦੇ 15 ਤਰੀਕ ਨੂੰ ਦਿਨ ਪੂਰੇ ਜੀ।
15 ਨੂੰ।
ਹਾਂਜੀ,
ਠੀਕ ਆ ਜੀ, ਹਜੇ ਪਏ 8-7 ਦਿਨ ਹਨ।
8 ਕੁ ਦਿਨ ਪਏ ਜੇ।
ਠੀਕ ਆ।
ਹਾਂਜੀ, ਬਾਕੀ ਆਈ ਆ 5-4 ਦਿਨ ਹੀ ਲਊਗੀ ਕੋਈ ਗੱਡੀ 'ਚ ਆਇਆ ਡੰਗਰ ਫਿਰ 2 ਕੁ ਦਿਨ ਘੱਟ ਲੈ ਹੀ ਜਾਂਦਾ। ਬਾਕੀ ਬਣੂ ਬੁਣੂ ਚੰਗੀ, ਠੰਡੀ ਧੀਰੀ ਬੜੀ ਆ ਵੇਖੋ, ਠੰਡੀ ਧੀਰੀ ਬੜੀ ਹੈ।
ਆ ਲਓ। ਸੋ ਸੀਲ ਸਾਊ ਜਿਹੜੀ ਦੋਸਤੋ ਪੂਰੀ ਆ, ਠੀਕ ਆ। ਬਾਕੀ ਥਣ ਥੁਣ ਪੂਰਾ ਵਧੀਆ, ਮਗਰਲੇ ਥਣ ਦਾ ਸਾਈਜ਼ ਤੁਹਾਨੂੰ ਆ ਵਿਖਾ ਦਿੰਦੇ ਆ, ਆਹ ਦੇਖੋ ਜੀ, ਠੀਕ ਆ। ਮਗਰਲੇ ਥਣ ਤੇ ਅਗਲੇ ਥਣ ਬਿਲਕੁਲ ਜਿਹੜੇ ਦੋਸਤੋ ਮੁੱਠੀ ਥਣ ਆ, ਖੋਲ ਕੇ ਤੋੜ ਕੇ ਅਰਸ਼ ਦਿਖਾਓ, ਠੀਕ ਆ। ਤੋੜ ਕੇ ਦੋਸਤੋ ਦਿਖਾ ਦਿੰਦੇ ਆ ਤੁਹਾਨੂੰ, ਠੀਕ ਆ। ਬਾਕੀ ਹਾਈਟ ਕੱਦ ਮੀਡੀਅਮ ਦੇ ਵਿੱਚ ਤੁਸੀਂ ਕਾਊਂਟ ਕਰ ਲਿਓ, ਹਜੇ ਬਿਲਕੁਲ ਝੋਟੀ ਨੇ ਜਿਵੇਂ ਆਪਾਂ ਕਹਿ ਲੈਂਦੇ ਹਾਂ ਵੀ ਦੋਂਦੀ ਚੌਗੀ ਛਿੱਗੀ ਜਵਾਨ ਹੁੰਦੇ ਤੱਕ ਦੋਸਤੋ ਪਸ਼ੂ ਨੇ ਬਿਲਕੁਲ ਹਜੇ ਵਧਣਾ ਹੈ, ਠੀਕ ਹੈ ਜੀ। ਹਾਈਟ ਵਿੱਚ ਵੀ ਤੇ ਬੇਲ ਵਾਲੇ ਪਾਸਿਓਂ ਵੀ, ਠੀਕ ਹੈ। ਤੇ ਸੋ ਕਾਫੀ ਸ਼ੌਂਕ ਰੱਖਦੇ ਆ ਵੀਰ ਜਿਹੜੇ ਬਿਲਕੁਲ ਝੋਟੀਆਂ ਪਹਿਲਣਾ ਦੂਜਣਾ ਖਰੀਦਣਾ ਚਾਹੁੰਦੇ ਆ, ਸੋ ਤੁਸੀਂ ਉਹ ਵੀਰ ਜ਼ਰੂਰ ਸੰਪਰਕ ਕਰ ਲਿਓ, ਠੀਕ ਆ।
ਠੀਕ। ਬਾਕੀ ਥਣਾਂ ਦੀ ਲੇਵੇ ਦੀ ਜਿਹੜੀ ਦੋਸਤੋ ਪੂਰੀ ਤਸੱਲੀ ਆ, ਉਹ ਆਪਾਂ ਬਾਕੀ ਵੀਰ ਤੋਂ ਵੀ ਪੁੱਛ ਲੈਣੀ ਆ, ਠੀਕ ਆ ਜੀ। ਤੇ ਟਿੱਪ ਕੇ ਆਪਦੀ ਤਸੱਲੀ ਤੁਸੀਂ ਕਰਨੀ ਹੈ, ਠੀਕ ਆ, ਜਿਹੜੇ ਵੀਰ ਖਰੀਦਦਾਰ ਨੇ ਖਰੀਦਣੀ ਆ ਖਾਸ ਤੌਰ ਤੇ। ਤੇ ਅਰਸ਼, ਕਿਵੇਂ ਆ ਭਾਰ ਪਿੱਛਾ ਦੂਜਾ ਤੀਜਾ ਕੋਈ ਥਣਾ ਥੁਣਾ ਦੀ?
ਸੰਧੂ ਸਾਹਿਬ, ਥਣਾ ਦੀ ਵੀ ਗਰੰਟੀ ਜੇ, ਭਾਰ ਪਿੱਛੇ ਦੀ ਵੀ ਗਰੰਟੀ ਜੇ, ਦੁੱਧ ਅਗਲੇ ਦੇ ਪਾਏ ਦਾ।
ਹਾਂ। ਹੂੰ
ਇਹ 5 ਵੀ ਦੇ ਸਕਦੀ ਹੈ, 10 ਵੀ ਦੇ ਸਕਦੀ, ਦੁੱਧ ਤੇ ਪਾਏ ਦਾ ਜੇ। ਇਹ ਜੇ ਪਹਿਲਣ ਸੂਣੀ, ਇਹਦੇ ਵਿੱਚ ਕੁਝ ਵੀ ਹੋ ਸਕਦਾ, ਠੀਕ ਹੈ, ਦੁੱਧ ਅਗਲੇ ਦੇ ਪਾਏ ਦਾ।
ਹੂੰ ਹੂੰ ਬਿਲਕੁਲ। ਲਓ ਜੀ, ਦੁੱਧ ਸੇਵਾ ਦਾ ਦੋਸਤੋ, ਠੀਕ ਆ, ਹਰ ਵਾਰ ਜਿਵੇਂ ਕਹਿ ਦਿੰਦੇ ਆ ਵੀਰ ਵੀ ਅੱਗੇ ਸੇਵਾ ਦਾ ਦੁੱਧ ਆ, ਠੀਕ ਆ, ਭਰਿਆ ਭਾਂਡਾ, ਠੀਕ ਆ ਜੀ, ਜਿੰਨੀ ਮਰਜ਼ੀ ਤੁਸੀਂ ਚਵਾਈ ਜਿਹੜੀ ਆ, ਧਾਰਾਂ ਜਿਹੜੀਆਂ ਲੈ ਸਕਦੇ ਜੀ, ਠੀਕ ਆ, ਤੇ 10 ਵੀ ਪਾ ਸਕਦੀ ਹੈ। ਬਾਕੀ ਇਹ ਸਮੇਂ ਤੇ ਛੱਡ ਦਿੰਦੇ ਆ, ਜਿਵੇਂ ਅੱਗੇ ਦੋਸਤੋ ਸੇਵਾ ਹੋਊਗੀ ਉਹ ਹਿਸਾਬ ਨਾਲ ਦੁੱਧ ਜਿਹੜਾ ਤੁਸੀਂ ਲੈ ਲਓਗੇ। ਤੇ ਮੁੱਲ ਇਹਦਾ ਕੀ ਰਹੂਗਾ ਅਰਸ਼ ਝੋਟੀ ਦਾ?
ਇਹਦਾ ਮੁੱਲ ਸੰਧੂ ਸਾਹਿਬ ਕਰਦੇ 72,000 ਰੁਪਇਆ। ਹਾਂ ਨਾ 67,000 ਦੀ ਝੋਟੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਵਿੱਚੋਂ।
67,000 ਚੋਂ?
ਹਾਂਜੀ ਹਾਂਜੀ।
ਠੀਕ ਹੈ ਜੀ। 72,000 ਮੁੱਲ ਆ ਤੇ 67,000 ਦੀ ਜਿਹੜੀ ਦੋਸਤੋ ਲੈ ਦੇ ਆ, 67,000 ਦੇ ਵਿੱਚੋਂ ਵੀ ਛੋਟ ਛੱਪਾ ਹੋ ਜਾਊਗਾ ਮੌਕੇ ਤੇ, ਠੀਕ ਆ। ਆਹ ਦੂਜੇ ਨੰਬਰ ਤੇ ਜਿਹੜੀ ਤੁਹਾਨੂੰ ਆਹ ਮੱਝ ਦਿਖਾਉਣੀ ਹੈ, ਇਹ ਸੂਈ ਹੈ, ਠੀਕ ਹੈ, ਸੂਈ ਆ, ਪੁੱਛ ਲੈਂਦੇ ਆ। ਤੇ ਸੂਆ ਅਰਸ਼ ਕਿੰਨਵਾਂ ਸੂਈ ਹੈ?
ਇਹ ਦੂਜੇ ਸੂਏ ਸੂਈ ਸੰਧੂ ਸਾਹਿਬ।
ਅੱਛਾ, ਦੂਜਾ ਸੂਆ।
ਹਾਂਜੀ।
ਆਹ ਲਓ ਜੀ, ਠੀਕ ਹੈ। ਸੂਆ ਦੋਸਤੋ ਮੈਂ ਕਹਿ ਦਿੰਦਾ, ਬਹੁਤੇ ਵੀਰ ਕਮੈਂਟ ਵੀ ਕਰਦੇ ਆ ਵੀਰ ਜੀ ਦੂਜਾ ਸੂਆ, ਤੀਜਾ ਸੂਆ, ਠੀਕ ਹੈ। ਉਹ ਸੂਆ ਤੁਸੀਂ ਆਪਦੀ ਸਮਝ ਨਾਲ ਮੰਨ ਲਿਓ, ਬਾਕੀ ਦੂਜੇ ਸੂਏ ਲੱਗਦੇ ਹੀ ਆ, ਤੀਜਾ ਵੀ ਹੋ ਸਕਦੀ ਉਹ ਤੁਹਾਡੀ ਆਪਦੀ ਸਮਝ ਆ। ਸਿੰਗ ਖੁੱਲੇ ਆ, ਠੀਕ ਹੈ ਜੀ, ਇਹੋ ਸਿੰਗ ਬਿਲਕੁਲ ਛੋਟੇ ਹੋਣ ਤੇ ਵਿਖਾਲਾ ਜਿਹੜਾ ਦੂਜੇ ਦਾ ਵੀ, ਜੇ ਸਿੰਗ ਖੁੱਲੇ ਆ ਦੋਸਤੋ, ਉਹ ਪਸ਼ੂ ਦੂਜੇ ਵਾਲਾ ਵੀ ਤੀਜੇ ਲੱਗਦਾ ਤੇ ਤੀਜੇ ਵਾਲਾ ਵੀ ਚੌਥੇ ਤੇ ਪਹਿਲੇ ਵਾਲਾ ਵੀ ਦੂਜੇ ਲੱਗਦਾ, ਠੀਕ ਆ। ਤੇ ਥਣ ਭਾਂਡਾ ਵੈਸੇ ਵਿਖਾਲਾ ਕਾਫੀ ਸੋਹਣਾ, ਬਿਲਕੁਲ ਜਦੋਂ ਤੋੜ ਕੇ ਵਿਖਾਈ ਉਦੋਂ ਤਸੱਲੀ ਹੋ ਜੂਗੀ, ਠੀਕ ਹੈ ਜੀ। ਤੇ ਅਰਸ਼, ਦਿਨ ਨੂੰ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਸੰਧੂ ਸਾਹਿਬ ਪਰਸੋਂ ਦੀ ਝੋਟੀ ਸੂਈ ਆ, ਮਗਰ ਕੱਟੀ ਜੇ।
ਮਗਰ ਕੱਟੀ ਹੈ ਜੀ।
ਹਾਂਜੀ, ਆ ਵੇਖੋ।
ਲਓ ਜੀ, ਪਰਸੋਂ ਦੀ ਸੂਈ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਬੋਲਾ ਹੁਣ ਕਿੰਨਾ ਮੌਜੂਦ ਆ ਜਿਹੜਾ?
ਪੌਲਾ 8 ਲੀਟਰ ਆ।
ਬਿਲਕੁਲ
ਐ ਆਪਦਾ ਅਗਲਾ ਦੋ ਟਾਈਮ ਤਸੱਲੀ ਕਰਕੇ ਚੋ ਕੇ ਖੜੇ ਮੱਝ।
ਹਾਂ, ਇੱਕ ਅਰਸ਼ ਹੁੰਦਾ ਵੀ ਕਹਿ ਦੇਣ ਵਾਲੀ ਗੱਲ।
ਕਹਿ ਦੇਣ ਵਾਲੀ ਨਹੀਂ, ਆਪਦੀ ਦੋ ਟਾਈਮ ਐ ਤਸੱਲੀ ਕਰਕੇ ਖੜੇ, ਚੋ ਕੇ ਖੜੇ, ਲੀਟਰ ਨਾਲ ਮਿਣ ਕੇ ਖੜੇ।
ਠੀਕ ਹੈ ਜੀ।
ਹਾਂਜੀ।
8 ਕਿਲੋ ਦੋਸਤੋ ਬੌਲੇ ਤੇ ਅੱਜ ਦੂਜਾ ਕੁ ਦਿਨ ਹੈਗਾ, ਠੀਕ ਹੈ ਜੀ। ਤੇ ਮਗਰ ਕੱਟੀ ਆ, ਕੱਟੀ ਵੀ ਤੁਹਾਨੂੰ ਦਿਖਾਵਾਂਗੇ, ਬਿਲਕੁਲ ਚੰਗੀ ਕੱਟੀ ਆ ਮਗਰ, ਠੀਕ ਆ। ਸੋ ਹਾਂਜੀ ਹਾਂਜੀ, ਤੇ ਹਾਂਜੀ ਤੋਰ ਲਿਓ ਜੀ।
ਹਾਂ।
ਹਾਂਜੀ ਹਾਂਜੀ, ਲਓ ਜੀ ਤੋਰ ਲਈਏ, ਠੀਕ ਹੈ। ਬਾਕੀ ਅਡਰ ਕੁਆਲਿਟੀ ਤੁਹਾਨੂੰ ਦਿਖਾਵਾਂਗੇ ਵੀਰੋ, ਅਡਰ ਕੁਆਲਿਟੀ ਵਧੀਆ ਹੈ, ਠੀਕ ਹੈ। ਤੇ ਬਾਕੀ ਚਾਰੇ ਥਣਾਂ ਦਾ ਜਿਹੜਾ ਚਵਾ ਹੈ ਉਹ ਤਸੱਲੀ ਨਾਲ ਪੁੱਛ ਲਾਂਗੇ, ਕੋਈ ਧਾਰ ਵੱਧ ਘੱਟ ਕਿਸੇ ਤਰ੍ਹਾਂ ਦਾ ਕੋਈ ਫਰਕ ਹੋਇਆ ਉਹ ਵੀ ਦੱਸਿਆ ਜਾਊਗਾ। ਬਾਕੀ ਹਵਾਨਾ ਬਿਲਕੁਲ ਤੁਸੀਂ ਵੇਖ ਸਕਦੇ ਹੋ, ਹੁਣ ਸ਼ਾਮ ਜਿੱਦਾਂ ਕਿ ਚਵਾਈ ਦਾ ਟਾਈਮ ਨੇੜੇ ਆ, ਉਹ ਹਿਸਾਬ ਨਾਲ ਬਿਲਕੁਲ ਹਵਾਨਾ ਬਣਾ ਕੇ ਤਿਆਰ ਕਰੀ ਬੈਠੀ ਆ। ਤੇ ਆਓ ਆਪਣਾ ਦੋ ਡੰਗ ਚੋਵੋ ਜਿਹੜਾ ਪਸ਼ੂ ਸੋਇਆ ਸਵਾਇਆ। ਇੱਕ ਦੋਸਤੋ ਬਹੁਤੇ ਵੀਰ ਆਨਲਾਈਨ ਸੌਦਾ ਕਰਨ ਬੈਠ ਜਾਂਦੇ ਆ, ਆਨਲਾਈਨ ਨੂੰ ਮੈਂ ਪ੍ਰੈਫਰੈਂਸ ਨਹੀਂ ਦਿੰਦਾ ਗਾ, ਪਹਿਲ ਨਹੀਂ ਦਿੰਦਾ ਗਾ ਵੀ ਕੋਈ ਵੀਰ ਆਨਲਾਈਨ ਸੌਦਾ ਕਰੇ। ਜਿਹੜਾ ਘਰੇ ਪਹੁੰਚ ਸਕਦਾ ਦੋਸਤੋ, ਤਸੱਲੀ ਕਰ ਸਕਦਾ, ਉਹ ਜ਼ਰੂਰ ਪਸ਼ੂ ਖਰੀਦੇ, ਠੀਕ ਹੈ ਜੀ। ਆਹ ਵੇਖੋ, ਬਾਕੀ ਥਣ ਥੁਣ ਵੇਖੋ ਚਾਰੇ ਪਾਸਿਓਂ,
ਠੰਡੀ ਧੀਰੀ ਬੜੀ ਸੰਧੂ ਸਾਹਿਬ ਦੀ। ਆ ਵੇਖੋ, ਭਾਵੇਂ ਇਦਾਂ ਕੱਟੀ ਛੱਡ ਲਓ, ਭਾਵੇਂ ਨਾ ਛੱਡ ਲਓ, ਇਦਾਂ ਹੀ ਬਹਿ ਜਾਓ।
ਲਓ ਜੀ। ਬਾਕੀ ਸੀਲ ਸਾਊ ਪੂਰੀ ਹੈ ਨਾ।
ਹਾਂਜੀ, ਆਹ ਕੱਟੀ ਵੀ ਜੇ ਮਗਰ ਪਿਓਰ ਕਾਲੀ, ਇੱਧਰ ਦੇਖੋ ਮੋਹਰਾ
ਲਓ ਜੀ, ਕੁਝ ਕੁ ਜਿਹੜੀ ਦੋਸਤੋ ਕੋਈ 2 ਇੰਚ 1 ਇੰਚ ਪੂਛ ਮਗਰ, ਕੁਝ ਕੁ ਵਾਲ ਵਾਈਟ ਨੇ ਤੇ ਨਹੀਂ ਤਾਂ ਮਗਰ ਬਿਲਕੁਲ ਬਲੈਕ ਆ ਕੱਟੀ ਇਹਦੇ, ਠੀਕ ਹੈ ਜੀ।
ਆ, ਪੰਜ ਕੁ ਵਾਲ ਚਿੱਟੇ ਜੀ।
ਹਾਂ, ਅਰਸ਼ ਕੀ ਮੁੱਲ ਇਹਦਾ ਰਹੂਗਾ ਭਰਾ?
ਇਹਦਾ ਮੁੱਲ ਸੰਧੂ ਸਾਹਿਬ ਕਰਦੇ ਆ ਆਪਾਂ 75,000 ਰੁਪਈਆ।
ਹਾਂਜੀ,
ਹਾਂ ਨਾ ਹੀ 70,000 ਦੀ ਝੋਟੀ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
70,000 ਚੋਂ।
ਹਾਂਜੀ।
ਠੀਕ ਹੈ ਜੀ, 70,000 ਤੋਂ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਆ ਥਣ ਤੁਹਾਨੂੰ ਵੇਖੋ, ਆਹ ਦੇਖੋ, ਠੀਕ ਹੈ। ਸੋ ਇਹ ਦੋਸਤੋ ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਈ ਹੈ, ਝੋਟੀ ਦਿਖਾਈ ਹੈ, ਠੀਕ ਹੈ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਜਿਹੜੀ ਤੁਹਾਨੂੰ ਮੱਝ ਦਿਖਾਉਣੀ ਹੈ, ਇਹ ਵੀ ਬਿਲਕੁਲ ਤਾਜ਼ੀ ਸੂਈ ਹੈ। ਅਰਸ਼ ਕੀ ਡਿਟੇਲ ਹੈ ਇਸ ਮੱਝ ਦੀ, ਇਹ ਸੂਆ ਕਿੰਨਵਾਂ ਵੀਰ?
ਇਹ ਸੰਧੂ ਸਾਹਿਬ ਤੀਜੇ ਸੂਏ ਸੂਈ ਹੈ।
ਅੱਛਾ, ਤੀਜੇ ਸੂਏ।
ਹਾਂਜੀ। ਆ ਮਗਰੇ ਦੇ ਕੱਟਾ ਜੇ। ਅੱਜ ਸੂਈ ਨੂੰ ਇਹਨੂੰ 15 ਕੁ ਦਿਨ ਹੋ ਗਏ।
ਲਓ ਜੀ, 15 ਦਿਨ ਹੋ ਗਿਆ ਸਮਾਂ ਜੀ।
ਹਾਂਜੀ। ਹਾਂਜੀ।
ਤੇ ਮਗਰ ਕੱਟਾ ਤੇ ਮੱਝ ਆਪ ਤੀਜਾ ਸੂਆ ਹੈ।
ਹਾਂਜੀ। ਹਾਂਜੀ।
ਠੀਕ ਹੈ ਜੀ। ਬਾਕੀ weight ਵੂਟ ਪੂਰਾ, ਠੀਕ ਹੈ ਜੀ, ਬੋਡੀ weight ਪੂਰਾ। ਤੇ ਬੰਤਰ ਬੁੰਤਰ ਤੁਸੀਂ ਦੇਖੋ, ਚੌੜੀ ਚੂੜੀ ਪੂਰੀ ਹੈ ਪਿੱਠ ਪੁੱਠੇ ਦੀ। ਅਰਸ਼ ਕੀ ਦੁੱਧ ਦਾ 15 ਦਿਨਾਂ ਦੇ ਦੌਰਾਨ ਅੱਜ?
ਇਹਦੇ ਥੱਲੇ ਸੰਧੂ ਸਾਹਿਬ 8 ਕਿਲੋ ਦੁੱਧ ਆ ਜੇ।
8 ਕਿਲੋ।
ਹਾਂਜੀ।
8 ਕਿਲੋ ਜਿਹੜਾ ਚਵਾਉਣ ਵਾਲਾ ਉਹੀ ਹੈ ਨਾ?
ਜਿਹੜਾ ਚਵਾਉਣ ਵਾਲਾ, ਜਿਹੜਾ ਆਪਾਂ ਇਸ ਟਾਈਮ ਭਾਂਡੇ 'ਚ ਦੁੱਧ ਪਾ ਦੇਣਾ, ਉਹਦੇ ਹੀ ਪੈਸੇ ਲੈਣੇ ਆ।
ਅੱਛਾ ਜੀ,
ਅੱਗੋਂ ਜਿਹੜਾ ਪਾਲੇ ਉਹਨੇ ਚੋ ਲੈਣਾ। ਇਸ ਟਾਈਮ 8 ਕਿਲੋ ਆ, ਭਾਵੇਂ ਆਪਦਾ ਦੋ ਟਾਈਮ ਚੋ ਕੇ ਲੀਟਰ ਨਾਲ ਮਿਣ ਕੇ ਖੜੇ।
ਠੀਕ। ਲਓ ਜੀ, 8 ਕਿਲੋ ਦੋਸਤੋ 15 ਦਿਨਾਂ ਦੀ ਸੂਈ ਦੇ ਥੱਲੇ ਦੁੱਧ ਹੈਗਾ, ਠੀਕ ਹੈ ਜੀ। ਤੇ ਸੂਆ ਤੀਜਾ ਦੱਸਤਾ ਵੀਰ ਨੇ, ਥੱਲੇ ਬੱਚਾ ਜਿਹੜਾ ਮੇਲ ਕਾਫ, ਥੱਲੇ ਕੱਟਾ, ਠੀਕ ਆ। 8 ਕਿਲੋ ਦੀਆਂ ਧਾਰਾਂ, 8 ਕਿਲੋ ਧਾਰਾਂ ਜਿਹੜੀਆਂ ਹੁਣ ਮੌਜੂਦ ਆ ਇਹਦੇ ਥੱਲੇ, ਜਿਹੜੀਆਂ ਕਿਸੇ ਨੇ ਚੋ ਲੈਣੀਆਂ। ਖੋਲ ਕੇ ਵੀ ਤੁਹਾਨੂੰ ਤੋਰ ਕੇ ਤਸੱਲੀ ਕਰਵਾ ਦਿੰਦੇ ਆ, ਠੀਕ ਆ। ਆਹ ਲਓ ਜੀ,
ਓਕੇ।
ਠੀਕ ਹੈ। ਬਾਕੀ ਬਾਡੀ weight ਪੂਰਾ ਜੀ, ਠੀਕ ਆ। ਹਾਈਟ ਮੀਡੀਅਮ ਤੁਸੀਂ ਕਾਊਂਟ ਕਰ ਲਿਓ, ਬਾਡੀ weight ਪੂਰਾ ਮੱਝ ਦਾ, ਠੀਕ ਹੈ ਜੀ। ਤੇ ਦੁੱਧ ਜਿਹੜਾ ਵੀਰ ਨੇ ਦੱਸਿਆ ਉਹ 8 ਕਿਲੋ ਆ, ਠੀਕ ਹੈ ਜੀ। ਤੇ ਅਰਸ਼ ਕੀ ਮੁੱਲ ਇਹਦਾ?
ਇਹਦਾ ਮੁੱਲ ਸੰਧੂ ਸਾਹਿਬ 70,000 ਰੁਪਇਆ ਕਰਦੇ ਆ।
ਹਾਂ,
ਹਾਂ ਨਾ ਹੀ 65,000 ਦੀ ਮੈਂਹ ਦੇ ਦਾਂਗੇ।
ਅੱਛਾ ਜੀ, ਦੁੱਧ ਦੇ ਹਿਸਾਬ ਨਾਲ ਰੇਟ ਜ਼ਿਆਦਾ ਨਹੀਂ ਲੱਗਾ?
ਹਾਂਜੀ। ਨਹੀਂ, ਜਾਇਜ਼ ਹੀ ਜੀ।
ਅੱਛਾ,
ਹਾਂਜੀ। ਬਾਕੀ ਵਜਨ ਵਟਾ ਬੜਾ ਮੈਂਹ ਦਾ।
ਠੀਕ ਹੈ ਜੀ।
ਹਾਂਜੀ।
ਦੁੱਧ ਵੈਸੇ 8 ਕਿਲੋ ਨਾ ਮੈਂ ਕਿਹਾ।
ਹਾਂਜੀ, ਜਿਹੜਾ ਹੈਗਾ ਆਪਾਂ ਉਹੀ ਕਿ ਦੱਸਿਆ ਜੀ।
ਹੂੰ, 8 ਕਿਲੋ ਦੋਸਤੋ ਦੁੱਧ ਆ, ਠੀਕ ਆ। ਵੈਸੇ ਤਾਜੀ ਸੂਈ ਆ, ਚਲੋ ਮੈਲੇ ਤੋਂ ਪਸ਼ੂ ਨੂੰ ਚੱਲਣਾ, ਜਿਵੇਂ 15 ਕੁ ਦਿਨਾਂ ਦੇ ਵੀਰ ਕਹਿ ਰਿਹਾ ਵੀ ਸੂਈ ਆ। ਤੇ ਮੁੱਲ ਜਿਹੜਾ ਦੱਸ ਦਿੱਤਾ।
ਮੁੱਲ 70 ਜੇ, ਹਾਂ ਨਾ 65,000 ਦੀ ਮੈਂ ਦੇਣੀ ਆਪਾਂ। ਹਾਂਜੀ।
ਮੁੱਲ 70 ਤੇ 65,000 ਦੀ ਲੈ ਹਾਂ ਨਾ ਜਿਹੜੀ, ਠੀਕ ਹੈ।
ਮਾਨ ਤਾਨ ਕਰ ਦਾਂਗੇ ਉਹ ਚੋਂ ਹੀ।
ਮਾਨਤਾ ਜਿਹੜਾ ਦੋਸਤੋ ਹੋ ਜਾਊਗਾ। ਤੇ ਆਹ ਜਿਹੜੀ ਮੱਝ ਹੈ, ਠੀਕ ਹੈ ਜੀ, ਆਹ ਦੇਖੋ। ਅਰਸ਼, ਬੋਲੋ ਨੰਬਰ ਵੀਰ ਆਪਣੇ।
8699312660, 19851 31 ਤੇ ਨਿੱਕੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਦੋਸਤੋ ਵੀਰ ਅਰਸ਼ ਦੇ ਕੋਲ ਤਿੰਨ ਪਸ਼ੂ ਸੀਗੇ, ਠੀਕ ਹੈ ਜੀ। ਇੱਕ ਮੱਝ, ਦੋ ਝੋਟੀਆਂ ਤੁਹਾਨੂੰ ਦਿਖਾ ਦਿੱਤੀਆਂ ਨੇ। ਇੱਕ ਪਹਿਲਣ ਝੋਟੀ ਨੇ ਸੂਣਾ, ਇੱਕ ਦੂਜਾ ਸੂਆ ਜਿਹੜੀ ਇਹ ਝੋਟੀ ਸੂਈ ਹੈ, ਠੀਕ ਆ। ਥਣ ਭਾਂਡੇ ਚੰਗੇ ਆ, ਚਵਾਈਆਂ ਚੰਗੀਆਂ ਨੇ, ਭਾਰ ਪਿੱਛੇ ਦੀਆਂ ਵੀਰਾਂ ਦਾ ਪੂਰੀਆਂ ਤਸੱਲੀਆਂ ਨੇ। ਜਿੰਨੇ ਵੀ ਪਸ਼ੂ ਅੱਜ ਆਪਾਂ ਤੁਹਾਨੂੰ ਦਵਾਂਗੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।